ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸਿੰਘ ਬਰਾੜ। ਅੱਜ ਇਹ ਜਾਣਕਾਰੀ ਉਹਨਾਂ ਮਰੀਜ਼ਾਂ ਲਈ ਹੈ, ਉਹਨਾਂ ਭੈਣ ਭਰਾਵਾਂ ਲਈ ਹੈ ਜਿਨ੍ਹਾਂ ਦੇ ਕਮਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਹੈ। ਦਵਾਈਆਂ ਖਾਣ ਦੇ ਬਾਵਜੂਦ, ਇਲਾਜ ਕਰਾਉਣ ਦੇ ਬਾਵਜੂਦ ਵੀ ਹਲੇ ਤੱਕ ਕੋਈ ਰਾਹਤ ਨਹੀਂ ਮਿਲੀ। ਉਹਨਾਂ ਵਾਸਤੇ ਮੈਂ ਇਹ ਤਿੰਨ ਐਕਸਰਸਾਈਜ਼ਾਂ, ਤਿੰਨ ਕਸਰਤ ਦੱਸੂੰਗਾ, ਜਿਨ੍ਹਾਂ ਨੂੰ ਕਰਕੇ ਥੋੜੇ ਦਿਨਾਂ ਦੇ ਵਿੱਚ, ਕੁਝ ਸਮੇਂ ਦੇ ਵਿੱਚ ਹੀ ਰਾਹਤ ਪਾਈ ਜਾ ਸਕਦੀ ਹੈ, ਦਰਦ ਨੂੰ ਘੱਟ ਕੀਤਾ ਜਾ ਸਕਦਾ ਹੈ ਤੇ ਇਹ ਪ੍ਰੋਬਲਮ ਨੂੰ ਜੜ੍ਹ ਚੋਂ ਖਤਮ ਕੀਤਾ ਜਾ ਸਕਦਾ ਹੈ। ਇਹ ਤਿੰਨ ਐਕਸਰਸਾਈਜ਼ਾਂ ਮੈਂ ਦੱਸੂੰਗਾ, ਧਿਆਨ ਦੇਣਾ ਜੀ। ਸਭ ਤੋਂ ਪਹਿਲਾਂ ਬੈੱਡ ਦੇ ਉੱਪਰ ਲੇਟ ਜਾਣਾ ਹੈ। ਬੈੱਡ ਹਾਰਡ ਹੋਣਾ ਚਾਹੀਦਾ, ਬੈੱਡ ਜ਼ਿਆਦਾ ਪੋਲਾ ਜਾਂ ਸੌਫਟ ਨਹੀਂ ਹੋਣਾ ਚਾਹੀਦਾ, ਜਾਂ ਨੀਚੇ ਕੋਈ ਦਰੀ ਵਿਛਾ ਲੈਣੀ ਹੈ। ਜੇ ਬੈੱਡ ਹਾਰਡ ਨਹੀਂ ਹੈ ਤਾਂ ਹਾਰਡ ਬੈੱਡ ਦੇ ਉੱਪਰ ਇਸ ਤਰ੍ਹਾਂ ਸਿੱਧੇ ਬਿਲਕੁਲ ਸਟ੍ਰੇਟ ਲੇਟ ਜਾਣਾ ਜੀ। ਇਸ ਤਰ੍ਹਾਂ ਸਟ੍ਰੇਟ ਲੇਟ ਜਾਣਾ ਹੈ, ਬਿਲਕੁਲ ਸਟ੍ਰੇਟ। ਇੱਕ ਵਾਰੀ ਦੋਵੇਂ ਲੱਤਾਂ ਨੂੰ ਆਪਸ ਵਿੱਚ ਜੋੜ ਲੈਣਾ, ਪੈਰਾਂ ਨੂੰ, ਤੇ ਜਿਹੜੇ ਹੱਥ ਹੈ ਇਹਨਾਂ ਨੂੰ ਵੀ ਬਿਲਕੁਲ ਬਾਹਾਂ ਨੂੰ ਸਟ੍ਰੇਟ ਕਰ ਲੈਣਾ। ਸਭ ਤੋਂ ਪਹਿਲਾਂ ਰਾਈਟ ਲੱਤ ਨੂੰ ਬਿਲਕੁਲ ਉੱਪਰ ਨੂੰ ਸਟ੍ਰੇਟ ਚੱਕਣਾ ਹੈ, ਸਟ੍ਰੇਟ ਬਿਲਕੁਲ। ਇਸ ਨੂੰ ਕੁਝ ਸਕਿੰਟ ਲਈ ਉੱਪਰ ਰੱਖਣਾ ਹੈ ਤੇ ਫਿਰ ਆਰਾਮ ਨਾਲ ਨੀਚੇ ਨੂੰ ਲੈ ਕੇ ਆਉਣਾ ਹੈ, ਆਰਾਮ ਨਾਲ, ਕੋਈ ਜਲਦਬਾਜ਼ੀ ਨਹੀਂ ਕਰਨੀ ਐਕਸਰਸਾਈਜ਼ ਵਿੱਚ। ਫਿਰ ਇਹ ਰਾਈਟ ਲੱਤ ਨੂੰ ਹੀ ਇਸ ਤਰ੍ਹਾਂ ਮੋੜ ਲੈਣਾ ਹੈ, ਫਿਰ ਇਹਨੂੰ ਛੱਡ ਦੇਣਾ। ਫਿਰ ਦੂਸਰੀ ਲੱਤ ਨੂੰ ਬਿਲਕੁਲ ਇਸੇ ਤਰ੍ਹਾਂ ਹੀ, ਇਸੇ ਪੋਜੀਸ਼ਨ ਦੇ ਵਿੱਚ ਹੀ ਲੈਫਟ ਲੱਤ ਨੂੰ ਉੱਪਰ ਨੂੰ ਚੱਕਣਾ ਹੈ ਤੇ ਕੁਝ ਸਕਿੰਟ ਲਈ ਉੱਪਰ ਰੱਖ ਕੇ ਫਿਰ ਇਹਨੂੰ ਹਲਕਾ ਹਲਕਾ ਨੀਚੇ ਨੂੰ ਲੈ ਕੇ ਆਉਣਾ ਤੇ ਫਿਰ ਇਸ ਨੂੰ ਅੰਦਰ ਨੂੰ ਬੈਂਡ ਕਰ ਲੈਣਾ। ਇਹ ਸੀ ਜੀ ਪਹਿਲੀ ਐਕਸਰਸਾਈਜ਼। ਦੂਸਰੀ ਐਕਸਰਸਾਈਜ਼ ਹੈ ਜੀ, ਤੁਸੀਂ ਬਿਲਕੁਲ ਹੀ ਸਟ੍ਰੇਟ ਲੇਟ ਜਾਣਾ, ਸਿੱਧੇ ਸਿੱਧੇ ਲੇਟ ਕੇ ਫਿਰ ਦੋਵੇਂ ਲੱਤਾਂ ਨੂੰ ਅੰਦਰ ਨੂੰ ਬੈਂਡ ਕਰ ਲੈਣਾ, ਪੈਰਾਂ ਨੂੰ ਜੋੜ ਲੈਣਾ, ਇਸ ਪੋਜੀਸ਼ਨ ਵਿੱਚ ਆ ਜਾਣਾ ਜੀ। ਫਿਰ ਬੈਕ ਨੂੰ ਉੱਪਰ ਨੂੰ ਚੱਕਣਾ ਇਸ ਤਰ੍ਹਾਂ, ਫਿਰ ਹਲਕਾ ਹਲਕਾ ਫਿਰ ਨੀਚੇ ਨੂੰ, ਫਿਰ ਉੱਪਰ ਨੂੰ, ਫਿਰ ਨੀਚੇ ਨੂੰ, ਫਿਰ ਉੱਪਰ ਨੂੰ, ਇਸ ਤਰ੍ਹਾਂ ਕਰਨਾ। ਇਹ ਸੀ ਜੀ ਦੂਸਰੀ ਐਕਸਰਸਾਈਜ਼। ਤੀਸਰੀ ਐਕਸਰਸਾਈਜ਼, ਬਿਲਕੁਲ ਉਸੇ ਪੋਜੀਸ਼ਨ 'ਚ ਹੀ ਆ ਜਾਣਾ, ਫਿਰ ਲੱਤਾਂ ਨੂੰ ਬੈਂਡ ਕਰ ਲੈਣਾ, ਫਿਰ ਹੱਥਾਂ ਨੂੰ ਵੀ ਇਸ ਤਰ੍ਹਾਂ ਹੀ ਰੱਖਣਾ। ਪਹਿਲਾਂ ਰਾਈਟ ਸਾਈਡ, ਬੈਕ ਨੂੰ ਬਿਲਕੁਲ ਸਿੱਧਾ ਰੱਖਣਾ, ਗੋਡਿਆਂ ਨੂੰ ਮੋੜ ਕੇ ਰਾਈਟ ਸਾਈਡ ਲੈ ਕੇ ਆਉਣਾ, ਲੱਤਾਂ ਨੂੰ ਦੋਨਾਂ ਨੂੰ ਜੋੜ ਕੇ ਕੁਝ ਸਕਿੰਟ ਲਈ ਇੱਥੇ ਰੱਖਣਾ, ਫਿਰ ਸਿੱਧਾ ਕਰ ਲੈਣਾ। ਫਿਰ ਲੈਫਟ ਸਾਈਡ, ਬੈਕ ਨੂੰ ਬਿਲਕੁਲ ਸਟ੍ਰੇਟ ਰੱਖਣਾ, ਫਿਰ ਸਿੱਧਾ ਕਰ ਲੈਣਾ, ਫਿਰ ਸਟ੍ਰੇਟ ਲੇਟ ਜਾਣਾ। ਇਹ ਸੀ ਜੀ ਤਿੰਨ ਐਕਸਰਸਾਈਜ਼।
ਇਹ ਤਿੰਨ ਐਕਸਰਸਾਈਜ਼ ਕਰਕੇ, ਤਿੰਨ ਕਸਰਤ ਕਰਕੇ ਮਰੀਜ਼ ਨੂੰ ਬਹੁਤ ਬਹੁਤ ਹੱਦ ਤੱਕ ਜੋ ਕਮਰ ਦਾ ਦਰਦ ਰਹਿੰਦਾ, ਉਸ ਨੂੰ ਠੀਕ ਕੀਤਾ ਜਾ ਸਕਦਾ ਹੈ, ਰਾਹਤ ਮਿਲੂਗੀ। ਤੇ ਇਹ ਲਗਾਤਾਰ ਕੁਝ ਦਿਨਾਂ ਲਈ ਐਕਸਰਸਾਈਜ਼ ਜਾਰੀ ਰੱਖਣੀ ਹੈ। ਇਸ ਦੇ ਕਰਨ ਨਾਲ ਜੋ ਵੀ ਸਲਿੱਪ ਡਿਸਕ, ਡਿਸਕ ਦੀ ਪ੍ਰੋਬਲਮ ਜਾਂ ਮਣਕਿਆਂ ਦਾ ਗੈਪ ਘਟ ਜਾਣਾ, ਜੋ ਗੈਪ ਘਟਣ ਦੇ ਨਾਲ ਮਣਕਿਆਂ ਦੇ ਦਬਾਅ ਥੱਲੇ ਨਸਾਂ ਆ ਜਾਂਦੀਆਂ ਨੇ, ਜਾਂ ਮਸਕਿਊਲਰ ਪੇਨ ਰਹਿੰਦਾ, ਮਾਸਪੇਸ਼ੀਆਂ ਦਾ ਖਿਚਾਅ ਰਹਿੰਦਾ, ਉਸ ਨੂੰ ਬਿਲਕੁਲ ਘੱਟ ਕੀਤਾ ਜਾ ਸਕਦਾ ਹੈ। ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ, ਤੇ ਇਹ ਜਾਣਕਾਰੀ ਹਰ ਇੱਕ ਉਸ ਇਨਸਾਨ ਤੱਕ ਪਹੁੰਚ ਸਕੇ ਜਿਨ੍ਹਾਂ ਨੂੰ ਵੀ ਕਮਰ ਦਾ ਦਰਦ ਰਹਿੰਦਾ ਹੈ। ਤਾਂ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਕਰਨਾ। ਧੰਨਵਾਦ ਜੀ।